ਇਹ ਵੀ ਇੱਕ ਤਰ੍ਹਾਂ ਦਾ ਮੰਦਰ ਆ, ਜਿੱਥੇ ਛੋਟੇ ਛੋਟੇ ਬੱਚੇ ਤਿਆਰ ਹੋ ਰਹੇ ਆ, ਜਿਨ੍ਹਾਂ ਦੀ ਸਿਹਤ ਅੱਜ ਪੰਜਾਬ ਜਿੱਦਾਂ ਚਿੱਟੇ 'ਚ ਘਿਰਿਆ ਪਿਆ, ਨਸ਼ੇ 'ਚ ਘਿਰਿਆ ਪਿਆ ਵਾ। ਇੱਥੇ ਜਿਹੜਾ ਬੱਚਾ ਮੇਰੇ ਖਿਆਲ 'ਚ ਆਏਗਾ, ਉਹਨੂੰ ਖੇਡ ਦਾ ਹੀ ਇੰਨਾ ਨਸ਼ਾ ਹੋ ਜਾਏਗਾ ਕਿ ਉਹ ਕਿਸੇ ਹੋਰ ਨਸ਼ੇ ਵੱਲ ਨਹੀਂ ਦੇਖੇਗਾ।
ਇੱਥੇ ਮੇਰੇ ਕੋਲ 10 ਸਾਲਾਂ ਦੇ ਵਿੱਚ ਕੋਈ 5-6 ਤੇ ਜਿਹੜੇ ਪਹਿਲਵਾਨ ਇੰਟਰਨੈਸ਼ਨਲ ਲੈਵਲ ਤੇ ਖੇਲ ਚੁੱਕੇ ਆ।
ਮੇਰੇ ਖਿਆਲ 100 ਤੋਂ ਵੱਧ ਬੱਚੇ ਸੀਗੇ ਜਿਹੜੇ 6 ਸਾਲ ਦੀ ਏਜ ਤੋਂ ਲੈ ਕੇ, ਕੋਈ ਏਜ ਮੈਟਰ ਹੀ ਨਹੀਂ ਕਰਦੀ ਇੱਥੇ। 50 ਸਾਲ ਦੇ ਵੀ ਬੰਦੇ ਪਹਿਲਵਾਨ ਹੈਗੇ ਆ ਜਿਹੜੇ ਇੱਥੇ ਆ ਕੇ ਪ੍ਰੈਕਟਿਸ ਕਰਦੇ ਆ।
ਨਾ ਖਿਡਾਰੀਆਂ ਦੇ ਵਿੱਚ ਬਹੁਤ ਅੱਗੇ ਜਾਂਦਾ ਤੇ ਅੱਜ ਅਸੀਂ ਗੋਲਬਾਗ ਦੇ ਅੰਦਰ ਕੁਝ ਖਿਡਾਰੀਆਂ ਨਾਲ ਵੀ ਮਿਲਾਵਾਂਗੇ, ਜੇ ਕਿ ਪੰਜਾਬ ਦਾ ਨਹੀਂ, ਅੰਮ੍ਰਿਤਸਰ ਦਾ ਨਾਂ ਪੂਰੇ ਦੇਸ਼ ਦੁਨੀਆ ਦੇ ਵਿੱਚ ਰੋਸ਼ਨ ਕਰਕੇ ਆਏ ਹਨ ਔਰ ਜਿਨ੍ਹਾਂ ਨਾਲ ਮਿਲਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਦਿਖਾਉਂਦੇ ਹਾਂ ਕਿ ਨਯਨ ਗਲੋਬਲ ਦੀ ਟੀਮ ਜਿਹੜੀ ਅੱਜ ਇੱਥੇ ਕੀ ਗੋਲਬਾਗ ਦੇ ਵਿੱਚ ਪਹਿਲਵਾਨਾਂ ਨੂੰ ਮਿਲਣ ਆਈ ਹੈ, ਜਿਸ ਕਿ ਗੇਮ ਇੱਕ ਇਸ ਤਰ੍ਹਾਂ ਦੀ ਪ੍ਰੈਕਟਿਸ ਹੁੰਦੀ ਹੈ ਜੋ ਕਿ ਸਰੀਰ ਨੂੰ ਤਾਕਤਵਰ ਤੇ ਬਣਾਉਂਦੀ ਬਣਾਉਂਦੀ ਹੈ, ਬਾਕੀ ਨੌਜਵਾਨ ਨੂੰ ਨਸ਼ਿਆਂ ਤੋਂ ਵੀ ਦੂਰ ਰੱਖਦੀ ਹੈ, ਜੋ ਕਿ ਅੱਜ ਪੰਜਾਬ ਦੇ ਲਈ ਇਹ ਗੇਮ ਦੀ ਬਹੁਤ ਜ਼ਰੂਰਤ ਹੈ। ਤੇ ਸਭ ਤੋਂ ਪਹਿਲਾਂ ਧੀਰਜ ਗਿੱਲ ਨਾਲ ਗੱਲ ਕਰਾਂਗੇ। ਤੇ ਸਰ, ਅੱਜ ਤੁਹਾਡੀ ਟੀਮ ਆਈ ਹੈ ਪਹਿਲਵਾਨਾਂ ਨੂੰ ਮਿਲਣ ਲਈ, ਕੀ ਉਪਰਾਲਾ ਲੈ ਕੇ ਆਏ?
ਦੇਖੋ ਜੀ, ਮੈਂ ਬੜੀ ਦੇਰ ਦਾ ਦੇਖਦਾ ਪਿਆ ਸੀ, ਵਿਕਰਮ ਸਰ ਸਵੇਰੇ 5 ਵਜੇ ਤੋਂ ਲੈ ਕੇ ਜਾਂ ਤਾਂ ਹੁਣ ਵੀ ਦੇਖੋ ਸ਼ਾਮ ਪੈ ਗਈ ਆ, ਪ੍ਰੈਕਟਿਸ ਕਰਾਉਂਦੇ ਪਏ। ਛੋਟੇ ਛੋਟੇ ਬੱਚੇ ਸੀ, 6-6 ਸਾਲ ਦੇ ਬੱਚੇ, ਸ਼ਾਇਦ ਉਹਨਾਂ ਨੂੰ ਹਾਲੇ ਚੰਗੀ ਤਰ੍ਹਾਂ ਬੋਲਣਾ ਵੀ ਨਹੀਂ ਆਉਂਦਾ ਸੀ ਤੇ ਪਰ ਦਾਅ ਉਹ ਐਡੇ ਵਧੀਆ ਮਾਰਦੇ ਪਏ ਸੀ, ਦਾਅ ਪੇਚ ਇਹਨਾਂ ਨੇ ਸਿਖਾਏ ਆ। ਤੇ ਜੇ 6-6 ਸਾਲ ਦੇ ਬੱਚੇ ਜਾਂ ਛੋਟੇ ਤੋਂ ਵੀ ਛੋਟੇ ਬੱਚੇ ਸ਼ੁਰੂ ਹੋ ਗਏ ਆ ਤੇ ਜਿੰਨੀ ਇਹ ਮਿਹਨਤ ਕਰਦੇ ਪਏ ਆ, ਤੇ ਮੈਨੂੰ ਲੱਗਦਾ ਕਿ ਓਲੰਪਿਕ ਅੰਮ੍ਰਿਤਸਰ ਨੂੰ ਬੜੀ ਜਲਦੀ ਮਿਲ ਜੇਗਾ। ਇਹਨਾਂ ਦੀ ਬੜੀ ਮਿਹਨਤ ਆ। ਸਾਡੀ NGO ਦੀ ਟੀਮ ਸਿਰਫ ਇਹ ਦੇਖਣ ਹੀ ਆਈ ਸੀ ਅੱਜ ਕਿ ਇੱਥੇ ਕੀ ਹੋ ਰਿਹਾ ਵਾ, ਤੇ ਅੱਜ ਆ ਕੇ ਪਤਾ ਲੱਗਾ, ਲੋਕਾਂ ਨੂੰ ਪਤਾ ਹੀ ਨਹੀਂ ਕਿ ਇੱਥੇ ਇੰਟਰਨੈਸ਼ਨਲ ਭਲਵਾਨ ਆ, ਇੰਨੀ ਇੰਨੀ ਪੂਰੀ ਦੁਨੀਆ 'ਚ ਘੁੰਮ ਫਿਰ ਕੇ ਆ ਜਾਂਦੇ ਆ ਤੇ ਲੋਕਲ ਅੰਮ੍ਰਿਤਸਰ ਵਾਲਿਆਂ ਨੂੰ ਪਤਾ ਹੀ ਨਹੀਂ ਆ।
ਇੱਕ ਭਲਵਾਨ ਦੀ ਖੁਰਾਕ ਜਿਹੜੀ ਹੁੰਦੀ ਨਾ, ਰਿਕੋਗਨਾਈਜੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ। ਜਿਹੜਾ ਖਿਡਾਰੀ ਜਿੱਤ ਕੇ ਆਉਂਦਾ, ਕਿ ਜਿਹੜਾ ਜਿੱਤ ਕੇ ਆਉਂਦਾ ਤਾਂ ਉਹਨੂੰ ਰਿਕੋਗਨਾਈਜ਼ ਸਰਕਾਰਾਂ ਨੂੰ ਵੀ ਕਰਨਾ ਚਾਹੀਦਾ।
ਬਿਲਕੁਲ, ਮੈਂ ਸਰਕਾਰਾਂ ਨੂੰ ਅਪੀਲ ਕਰਦਾ ਕਿ ਇਹ ਬਹੁਤ ਵੱਡਾ ਸਟੇਡੀਅਮ ਆ। ਜਿੱਦਾਂ ਹੀ ਦੇਖੋ, ਅਸੀਂ ਬਹੁਤ ਬਹੁਤ ਵੱਡੇ ਮੰਦਿਰ, ਗੁਰਦੁਆਰੇ, ਚਰਚਾਂ ਵੀ ਬਣਦੀਆਂ ਪਈਆਂ ਸਾਡੀਆਂ, ਇਹ ਵੀ ਇੱਕ ਤਰ੍ਹਾਂ ਦਾ ਮੰਦਿਰ ਆ ਜਿੱਥੇ ਛੋਟੇ ਛੋਟੇ ਬੱਚੇ ਤਿਆਰ ਹੋ ਰਹੇ ਆ, ਜਿਨ੍ਹਾਂ ਦੀ ਸਿਹਤ ਅੱਜ ਪੰਜਾਬ ਜਿੱਦਾਂ ਚਿੱਟੇ 'ਚ ਘਿਰਿਆ ਪਿਆ, ਨਸ਼ੇ 'ਚ ਘਿਰਿਆ ਪਿਆ ਵਾ। ਇੱਥੇ ਜਿਹੜਾ ਬੱਚਾ ਮੇਰੇ ਖਿਆਲ 'ਚ ਆਏਗਾ, ਉਹਨੂੰ ਖੇਡ ਦਾ ਹੀ ਇੰਨਾ ਨਸ਼ਾ ਹੋ ਜਾਏਗਾ ਕਿ ਉਹ ਕਿਸੇ ਹੋਰ ਨਸ਼ੇ ਵੱਲ ਨਹੀਂ ਦੇਖੇਗਾ।
ਜੀ ਬਿਲਕੁਲ, ਖੇਡ ਦਾ ਨਸ਼ਾ ਤੇ ਬਹੁਤ ਵਧੀਆ ਨਸ਼ਾ ਹੈ। ਤੇ ਸਾਡੇ ਨਾਲ ਇੰਟਰਨੈਸ਼ਨਲ ਕੋਚ ਹਨ ਤੇ ਇਹਨਾਂ ਨਾਲ ਗੱਲਬਾਤ ਕਰਦੇ। ਸਰ, ਕਿੰਨੇ ਕੁ ਖਿਡਾਰੀ ਤੁਸੀਂ ਅੱਜ ਤੱਕ ਟ੍ਰੇਨ ਕਰ ਚੁੱਕੇ ਹੋ?
ਮੇਰਾ 10 ਸਾਲ ਦਾ ਕੋਚਿੰਗ ਕੈਰੀਅਰ ਹੋ ਗਿਆ, ਉਸ ਤੋਂ ਪਹਿਲਾਂ ਮੇਰਾ 20 ਸਾਲ ਦਾ ਖੁਦ ਦਾ ਰੈਸਲਿੰਗ ਕੈਰੀਅਰ ਸੀ। ਮੈਂ ਇੰਟਰਨੈਸ਼ਨਲ ਰੈਸਲਰ ਹਾਂ ਤੇ ਹੁਣ ਮੌਜੂਦਾ ਇੰਡੀਅਨ ਰੈਸਲਿੰਗ ਟੀਮ ਦਾ ਕੋਚ ਹਾਂ। ਇੱਥੇ ਮੇਰੇ ਕੋਲ 10 ਸਾਲਾਂ ਦੇ ਵਿੱਚ ਕੋਈ 5-6 ਤੇ ਜਿਹੜੇ ਪਹਿਲਵਾਨ ਇੰਟਰਨੈਸ਼ਨਲ ਲੈਵਲ ਤੇ ਖੇਲ ਚੁੱਕੇ ਆ, ਤੇ 5-6 ਜਿਹੜੇ ਗੌਰਮੈਂਟ ਜੋਬ ਲੈ ਚੁੱਕੇ ਆ। ਆਹ ਹੁਣੇ ਰੀਸੈਂਟਲੀ ਸੁਰਜੀਤ ਸਿੰਘ ਆ ਲੜਕਾ, ਜਿਹੜਾ ਆਲ ਇੰਡੀਆ ਇੰਟਰ ਯੂਨੀਵਰਸਿਟੀ ਚੋਂ ਬ੍ਰੌਂਜ਼ ਮੈਡਲ ਜਿੱਤ ਕੇ ਆਇਆ ਤੇ ਨਾਲੇ ਜਿਹਨੇ ਯੂਨੀਵਰਸਿਟੀ ਗੇਮਸ ਵਾਸਤੇ ਕੁਆਲੀਫਾਈ ਕੀਤਾ। ਤੇ ਇੱਕ ਲੜਕਾ ਸਾਡਾ CISF 'ਚ ਜਿਹੜਾ ਟ੍ਰੇਨਿੰਗ ਕਰਦਾ ਪਿਆ, ਉਹ ਇੱਥੇ ਹੈ ਨਹੀਂ, ਸਾਹਿਲ ਹੈ, ਜਿਹੜਾ ਲਾਸਟ ਈਅਰ ਇੰਟਰਨੈਸ਼ਨਲ ਟੂਰਨਾਮੈਂਟ ਅਜ਼ਰਬਾਈਜਾਨ ਦੀ ਰਾਜਧਾਨੀ ਬਾਕੂ 'ਚ ਖੇਡ ਕੇ ਆਇਆ ਸੀਗਾ, ਇਨਵੀਟੇਸ਼ਨ ਕੱਪ ਤੇ ਨਾਲ ਟ੍ਰੇਨਿੰਗ ਕੈਂਪ ਉੱਥੇ ਜਿਹੜਾ ਸੀਗਾ 20 ਦਿਨ ਦਾ ਲਾ ਕੇ ਆਇਆ ਸੀ।
ਤੇ ਜਿਹੜੇ ਮੌਜੂਦਾ ਕਿਹੜੇ ਖਿਡਾਰੀ ਹੈਗੇ ਜਿਹੜੇ ਇੰਟਰਨੈਸ਼ਨਲ ਖੇਡ ਕੇ ਆਏ ਆ, ਜਿਨ੍ਹਾਂ ਨੂੰ ਤੁਸੀਂ ਇੰਟਰੋਡਿਊਸ ਕਰਾਉਣਾ ਚਾਹੁੰਦੇ ਸਾਡੇ ਨਾਲ?
ਸਾਹਿਲ ਹੈ ਤੇ ਨਾਲ ਸੁਰਜੀਤ ਹੈ।
ਤੇ ਇਹ ਕਿੱਥੋਂ ਖੇਡ ਕੇ ਆਏ ਜੀ?
ਸਾਹਿਲ ਅਜ਼ਰਬਾਈਜਾਨ ਦੀ ਰਾਜਧਾਨੀ ਬਾਕੂ 'ਚ ਖੇਲ ਕੇ ਆਇਆ, ਨਾਲੇ ਉੱਥੇ ਜਿਹੜਾ ਰੈਸਲਿੰਗ ਟ੍ਰੇਨਿੰਗ ਕੈਂਪ ਨੂੰ ਜੁਆਇਨ ਕਰਕੇ ਆਇਆ।
ਤੇ ਦੂਸਰਾ ਖਿਡਾਰੀ?
Surjit Singh All India Inter University bronze medal ਜਿੱਤ ਕੇ ਆਇਆ ਤੇ ਨਾਲੇ ਜਿਹਨੇ ਕੁਆਲੀਫਾਈ ਕੀਤਾ ਯੂਨੀਵਰਸਿਟੀ ਗੇਮਸ ਵਾਸਤੇ।
ਤੇ ਕੁਆਲੀਫਾਈ ਜਿਹੜਾ ਤੁਸੀਂ ਗੇਮ ਖੇਡ ਕੇ ਆਏ ਹੋ ਅੱਜ, ਕਿਤੇ ਨਾ ਕਿਤੇ ਖੁਸ਼ੀ ਮਿਲਦੀ ਹੈ ਪਰਿਵਾਰ ਨੂੰ?
ਹਾਂਜੀ, ਖੁਸ਼ੀ ਮਿਲਦੀ ਹੈ ਸਾਡੇ ਪੇਰੈਂਟਸ ਨੂੰ, ਸਾਡੇ ਕੋਚ ਨੂੰ।
ਤੇ ਕਿੱਥੋਂ ਤੱਕ ਨਾਮ ਤੁਹਾਡਾ ਜਾਂਦਾ ਹੈ?
ਨਾਮ ਤਾਂ ਸਾਡਾ ਪੰਜਾਬ 'ਚ ਹੀ ਜਾਂਦਾ ਹੀ ਹੈ।
ਤੇ ਤੁਹਾਨੂੰ ਕਿਤੇ ਗੌਰਮੈਂਟ ਵੱਲੋਂ ਇਸ ਦਾ ਕੋਈ ਰਿਵਾਰਡ ਵਗੈਰਾ ਮਿਲਿਆ, ਸਰਕਾਰੀ ਰਿਵਾਰਡ ਮਿਲਿਆ ਕੋਈ?
ਨਹੀਂ, ਹਜੇ ਤਾਂ ਮਿਲਿਆ ਨਹੀਂ, ਮਿਲ ਜਾਏਗਾ।
ਤੇ ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਗੇਮ ਰਹੀ ਤੁਹਾਡੀ?
ਗੇਮ ਵਧੀਆ ਜੀ।
ਤੇ ਅੱਗੇ ਦੀ ਕੀ ਪਲੈਨਿੰਗ ਹੈਗੀ ਹੈ?
ਅੱਗੇ ਦੀ ਪਲੈਨਿੰਗ ਹੈ ਜੀ, ਸੀਨੀਅਰ ਨੈਸ਼ਨਲ ਵਾਸਤੇ, ਨੈਸ਼ਨਲ ਗੇਮਸ ਆ ਰਹੀਆਂ, ਉਹਦੇ ਵਾਸਤੇ ਸਿਲੈਕਸ਼ਨ ਲਈ ਉਹਨਾਂ ਦੇ ਟਰਾਇਲ ਹੋਣਗੇ ਅਤੇ ਉਹਦੀ ਕੋਚ ਸਾਹਿਬ ਟ੍ਰੇਨਿੰਗ ਕਰਵਾ ਰਹੇ ਆ।
ਤੇ ਕੋਚਿੰਗ ਕਿਸ ਤਰ੍ਹਾਂ ਦੀ ਰਹੀ ਤੁਹਾਡੀ?
ਕੋਚਿੰਗ ਵਧੀਆ ਕਰਾਉਂਦੇ ਆ ਜੀ। ਸਵੇਰੇ ਵੀ 5 ਵਜੇ ਆ ਜਾਈਦਾ ਜੀ ਅਤੇ 5 ਤੋਂ 9-10 ਵਜੇ ਤੱਕ ਟ੍ਰੇਨਿੰਗ ਹੁੰਦੀ ਹੈ ਅਤੇ ਸ਼ਾਮ ਨੂੰ ਵੀ 4:30 ਅਤੇ 8:30 ਤੱਕ ਹੁੰਦੀ ਟ੍ਰੇਨਿੰਗ। ਹਾਂਜੀ।
ਹਾਰਡ ਟ੍ਰੇਨਿੰਗ ਦਾ ਸਦਕਾ ਤੁਸੀਂ ਅਜ਼ਰਬਾਈਜਾਨ ਲੈ ਕੇ ਆਏ ਹੋ ਮੈਡਲ।
ਹਾਂਜੀ, ਅਜ਼ਰਬਾਈਜਾਨ ਬਾਕੂ 'ਚ ਜੀ।
ਇਹ ਸਨ ਖਿਡਾਰੀ ਜਿਹੜੇ ਕਿ ਇੰਟਰਨੈਸ਼ਨਲ ਲੈਵਲ ਦੇ ਵਿੱਚ ਪੰਜਾਬ ਦਾ ਨਾਂ ਰੋਸ਼ਨ ਕਰ ਰਹੇ ਹਨ, ਅੰਮ੍ਰਿਤਸਰ ਦਾ ਨਾਂ ਰੋਸ਼ਨ ਕਰ ਰਹੇ ਹਨ, ਪਰ ਕਿਤੇ ਨਾ ਕਿਤੇ ਇਹਨਾਂ ਨੂੰ ਸਰਕਾਰ ਦੀ ਜਿਹੜੀ ਹੈ, ਸਰਕਾਰ ਵੱਲੋਂ ਜਿਹੜੀ ਰਿਕੋਗਨੇਸ਼ਨ ਮਿਲਣੀ ਚਾਹੀਦੀ ਹੈ, ਜਿਸ ਕਰਕੇ ਹੋਰ ਵੀ ਨੌਜਵਾਨ ਇਸ ਖੇਡ ਦੇ ਵਿੱਚ ਅੱਗੇ ਆਉਣ, ਹੋਰ ਵੀ ਨੌਜਵਾਨ ਇਸ ਖੇਡ ਦੇ ਵਿੱਚ ਹਿੱਸਾ ਲੈਣ, ਤੇ ਜਿਹੜੀ ਕਿ ਬਹੁਤ ਜ਼ਰੂਰਤ ਹੈ ਅੱਜ ਦੇ ਟਾਈਮ ਦੇ ਵਿੱਚ। ਗੱਲ ਕਰੀਏ ਖਾਸ ਕਰ ਅੰਮ੍ਰਿਤਸਰ ਪੰਜਾਬ ਦੀ, ਤੇ ਇੱਥੇ ਕਿਤੇ ਨਾ ਕਿਤੇ ਬਹੁਤ ਵੱਡੀ ਇੱਕ ਸਰਕਾਰ ਵੱਲੋਂ ਘਾਟਾ ਜਿਹੜਾ ਖਿਡਾਰੀਆਂ ਨੂੰ ਦੇਖਣ ਨੂੰ ਮਿਲਦਾ। ਤੇ ਵਰੁਣ ਜੀ ਨਾਲ ਗੱਲਬਾਤ ਕਰਦੇ ਆ। ਸਰ, ਤੁਹਾਨੂੰ ਕੀ ਲੱਗਦਾ ਕਿ ਇਹਨਾਂ ਨੂੰ ਐਪਰੀਸ਼ੀਏਸ਼ਨ ਅਵਾਰਡ ਜਿਹੜਾ ਕਿੰਨਾ ਕੁ ਮਿਲਣਾ ਚਾਹੀਦਾ?
ਦੇਖੋ ਜੀ, ਬੜੀ ਵੱਡੀ ਗੇਮ ਹੈ ਜੀ। ਜਿਹੜਾ ਵੀ ਬੱਚਾ ਗੇਮ 'ਚ ਆ ਰਿਹਾ, ਉਹ ਆਪਣਾ ਪੂਰਾ ਤਨ ਮਨ ਧਨ ਹਰ ਚੀਜ਼ ਲਗਾ ਕੇ ਗੇਮ ਨੂੰ ਸਮਰਪਿਤ ਕਰਦੇ ਆ ਆਪਣੇ ਆਪ ਨੂੰ। ਅਤੇ ਜਦੋਂ ਇੰਨੇ ਵੱਡੇ ਇੰਟਰਨੈਸ਼ਨਲ ਲੈਵਲ 'ਤੇ ਜਾ ਕੇ ਜਦੋਂ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ, ਆਪਣੇ ਸਪੈਸ਼ਲੀ ਆਪਣੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਨਾਮ ਰੋਸ਼ਨ ਕਰਦੇ ਆ, ਅਤੇ ਉਹਨਾਂ ਲਈ ਇੱਕ ਰੈਕੋਗਨੀਸ਼ਨ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਉਹਦੇ ਨਾਲ ਉਹਨਾਂ ਨੂੰ ਮੋਟੀਵੇਸ਼ਨ ਬਹੁਤ ਜ਼ਿਆਦਾ ਮਿਲਦੀ ਹੈ। ਜਿੰਨੀ ਜ਼ਿਆਦਾ ਮੋਟੀਵੇਸ਼ਨ ਸਾਡੇ ਪਲੇਅਰਸ ਨੂੰ ਮਿਲੇਗੀ, ਉਹ ਉਨਾ ਜ਼ਿਆਦਾ ਹੀ ਅੱਛਾ ਪਰਫੋਰਮ ਕਰਨਗੇ। ਪ੍ਰੈਕਟਿਸ ਲੈਵਲ ਦੇਖਿਆ ਜਾਵੇ ਤਾਂ ਵਿਕਰਮ ਜੀ ਹੈ, ਇਹਨਾਂ ਦੇ ਸੀਨੀਅਰ ਕੋਚ ਹੈਗੇ ਆ, ਜਿਨ੍ਹਾਂ ਨੇ ਕਿ ਇੰਨੇ ਸਾਰੇ ਬੱਚੇ, ਮੈਂ ਅੱਜ ਆਪਾਂ ਇਹਨਾਂ ਨਾਲ ਮਿਲਿਆ ਸਾਰੇ ਬੱਚਿਆਂ ਨਾਲ, ਮੇਰੇ ਖਿਆਲ 100 ਤੋਂ ਵੱਧ ਬੱਚੇ ਸੀਗੇ ਜਿਹੜੇ 6 ਸਾਲ ਦੀ ਏਜ ਤੋਂ ਲੈ ਕੇ, ਕੋਈ ਏਜ ਮੈਟਰ ਹੀ ਨਹੀਂ ਕਰਦੀ ਇੱਥੇ, 50 ਸਾਲ ਦੇ ਵੀ ਬੰਦੇ ਭਲਵਾਨ ਹੈਗੇ ਆ ਜਿਹੜੇ ਇੱਥੇ ਆ ਕੇ ਪ੍ਰੈਕਟਿਸ ਕਰਦੇ ਆ। ਅਤੇ ਵਿਕਰਮ ਜੀ ਉਹਨਾਂ ਨੂੰ ਪ੍ਰੋਪਰ ਪ੍ਰੈਕਟਿਸ ਕਰਾਉਂਦੇ, ਜੋ ਸਵੇਰੇ 5 ਵਜੇ ਤੋਂ ਲੈ ਕੇ 8-9 ਵਜੇ ਤੱਕ ਇਹਨਾਂ ਦੀ ਪ੍ਰੈਕਟਿਸ ਚੱਲਦੀ ਹੈ, ਸ਼ਾਮੀ ਫਿਰ ਪ੍ਰੈਕਟਿਸ ਸਟਾਰਟ ਹੋ ਜਾਂਦੀ ਹੈ। ਸੋ ਉਹ ਇੱਕ ਬੜਾ ਵੱਡਾ ਇਹਨਾਂ ਲਈ ਬੂਸਟ ਪੁਆਇੰਟ ਹੈ ਕਿ ਜਿਹੜੇ ਅੰਮ੍ਰਿਤਸਰ ਵੀ ਸਾਡੇ ਕੋਲ ਇੰਨੇ ਅੱਛੇ ਕੋਚ ਹੈਗੇ ਜਿਹੜੇ ਕਿ ਬੱਚਿਆਂ ਨੂੰ ਉਹਨਾਂ ਟ੍ਰੇਨ ਕਰਿਆ ਕਿ ਨਾਰਮਲੀ ਦੀ ਬਾਕੀ ਜਗ੍ਹਾ ਦੇਖੋ ਕਿੰਨੇ ਹੀ ਅਖਾੜੇ ਜਿਹੜੇ ਹੈਗੇ ਕਿ ਉਹ ਬੰਦ ਹੋ ਚੁੱਕੇ ਆ। ਸੋ ਉਹਨਾਂ ਕੋਲ ਫੰਡਸ ਨਹੀਂ ਹੈ ਜਾਂ ਕਿਸੇ ਨਾ ਕਿਸੇ ਸਟੂਡੈਂਟਸ ਨਹੀਂ ਹੈ, ਉਹਨਾਂ ਕਰਕੇ ਕੋਈ ਨਾ ਕੋਈ ਚੀਜ਼ਾਂ ਨੂੰ ਲੈਕ ਕਰਦੇ ਹੈਗੇ ਆ। ਸੋ ਇੱਥੇ ਹਰ ਤਰ੍ਹਾਂ ਦੀ ਜਿਹੜੀ ਕੋਸ਼ਿਸ਼ ਹੈ, ਵਿਕਰਮ ਜੀ ਪੂਰਾ ਪ੍ਰੋਪਰ ਤਰੀਕੇ ਦੇ ਨਾਲ ਅਖਾੜੇ ਨੂੰ ਸੰਭਾਲਦੇ ਆ ਔਰ ਪ੍ਰੋਪਰ ਇਹਨਾਂ ਦੇ ਲਈ ਜਿਹੜੇ ਤੁਸੀਂ ਦੇਖੋ ਦੰਗਲ ਕੀਤੇ ਜਾਂਦੇ ਆ, ਇੰਨੇ ਅੱਛੇ ਲੈਵਲ ਦੇ ਦੰਗਲ ਪਰਫੋਰਮ ਕੀਤੇ ਜਾਂਦੇ ਆ। ਫਿਰ ਟੀਮਸ ਨੂੰ ਲੈ ਕੇ ਵੱਖ-ਵੱਖ ਸ਼ਹਿਰਾਂ 'ਚ ਜਾਂਦੇ ਆ, ਇੰਟਰਨੈਸ਼ਨਲ ਲੈਵਲ 'ਤੇ ਜਾਂਦੇ ਆ ਟੀਮਸ ਨੂੰ ਲੈ ਕੇ ਆਪਣੀਆਂ, ਅਤੇ ਕਿਤੇ ਨਾ ਕਿਤੇ ਆਪਣੇ ਦੇਸ਼ ਨੂੰ, ਆਪਣੇ ਸ਼ਹਿਰ ਨੂੰ ਬਹੁਤ ਅੱਛਾ ਮਾਣ ਮਿਲਦਾ ਹੈਗਾ ਇਹਦੇ ਵਿੱਚ।
ਤੇ ਇੱਥੇ ਕਿ ਜਿਹੜੇ ਖਿਡਾਰੀ ਨੈਸ਼ਨਲ ਜਾਂ ਇੰਟਰਨੈਸ਼ਨਲ ਖੇਡ ਕੇ ਆਉਂਦੇ ਆ, ਉਹਨਾਂ ਨੂੰ ਵੀ ਕਿਸ ਤਰ੍ਹਾਂ ਦੀ ਸਰਕਾਰ ਵੱਲੋਂ ਮੁਹਿੰਮ ਚਲਾਉਣੀ ਚਾਹੀਦੀ ਹੈ? ਡੀਸੀ ਆਫਿਸ ਤੋਂ ਇੱਕ ਸਰਟੀਫਿਕੇਟ ਮਿਲ ਜਾਏ, ਪ੍ਰਾਈਜ਼ ਨਹੀਂ ਤੇ ਇੱਕ ਸਰਟੀਫਿਕੇਟ ਰਿਕੋਗਨੀਸ਼ਨ ਮਿਲ ਜਾਏ, ਜਿਸ ਕਰਕੇ ਬੂਸਟ ਅਪ ਹੋਣ, ਉਹਨਾਂ ਨੂੰ ਦੇਖ ਕੇ ਹੋਰ ਵੀ ਨਵੇਂ ਖਿਡਾਰੀ ਪੈਦਾ ਹੋਣ।
ਦੇਖੋ, ਇਹ ਬਹੁਤ ਜ਼ਰੂਰੀ ਹੈ ਰੈਕੋਗਨੀਸ਼ਨ। ਦੇਖੋ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅੱਜ ਆਪਾਂ ਇੱਕ ਪੂਰੇ ਕਮਿਊਨਿਟੀ ਨੂੰ ਆਪਾਂ ਪ੍ਰਮੋਟ ਕਰ ਰਹੇ ਹਾਂ। ਅੱਜ ਆਪਾਂ ਇੱਥੇ ਸਾਰੇ ਆਏ ਹਾਂ, ਲੋਕਾਂ ਨੂੰ ਪਤਾ ਲੱਗੇਗਾ ਕਿ ਇਹ ਗੇਮ ਵੀ ਸਾਡੇ ਸ਼ਹਿਰ ਵਿੱਚ ਚੱਲੀ। ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਜੀ ਇੱਥੇ ਭਲਵਾਨੀ ਦਾ ਅਖਾੜਾ ਹੈ ਜਿੱਥੇ ਪ੍ਰੈਕਟਿਸ ਇੰਨੀ ਅੱਛੀ ਚੱਲਦੀ ਹੈ, because ਇਹ ਸੈਂਟਰ ਲੈਵਲ ਦਾ ਸਿਸਟਮ ਹੈ ਜਿੱਥੇ ਸਾਰੇ ਬੱਚੇ ਆਉਂਦੇ ਆ। ਇੱਥੇ ਦੇ ਬਾਹਰ ਦੇ ਪਿੰਡਾਂ ਤੋਂ ਜਾਂ ਦੂਜੀ ਜਗ੍ਹਾ ਤੋਂ ਵੀ ਬੱਚਿਆਂ ਨੂੰ ਇੱਥੇ ਆ ਕੇ ਆਉਣਾ ਚਾਹੀਦਾ ਔਰ ਗਵਰਨਮੈਂਟ ਦੇ ਥਰੂ ਇਹ ਚੀਜ਼ਾਂ ਬਹੁਤ ਜ਼ਰੂਰੀ ਹੈਗੀਆਂ, because ਜਦੋਂ ਸਰਕਾਰ ਰੈਕਮੈਂਡ ਕਰਦੀ ਹੈ ਜਾਂ ਸਰਕਾਰ ਇਹਨਾਂ ਨੂੰ ਸਰਟੀਫਿਕੇਸ਼ਨ ਦੇਗੀ ਜਾਂ ਰੈਕੋਗਨੀਸ਼ਨ ਦੇਗੀ, ਉਹਦਾ ਜਿਹੜਾ ਇੰਪੈਕਟ ਆ ਆਲ ਓਵਰ ਵਰਲਡ ਵਿੱਚ ਜਾਂਦਾ ਗਾ ਉਹ।
ਜੀ ਬਿਲਕੁਲ, ਇੰਪੈਕਟ ਬਹੁਤ ਜ਼ਰੂਰੀ ਜਾਣਾ ਚਾਹੀਦਾ ਹੈ। ਕਾਰਨ ਕੀ ਹੈ? ਕਿਉਂਕਿ ਗੇਮ ਜਿਹੜੀ ਹੈ, ਭਲਵਾਨੀ ਦੀ ਜਿਹੜੀ ਗੇਮ ਹੈ, ਇਹ ਕਿਤੇ ਨਾ ਕਿਤੇ ਪੰਜਾਬ ਨੂੰ ਮੁੜ ਕੇ ਫਿਰ ਤੋਂ ਖੜ੍ਹਾ ਕਰਨ ਦੇ ਲਈ ਬਹੁਤ ਵੱਡੀ ਕਾਰਗਰ ਸਿੱਧ ਹੋਣੀ ਹੈ, ਕਿਉਂਕਿ ਖਿਡਾਰੀ ਜਿਹੜੇ ਆ ਆਪਣੇ ਸਰੀਰ ਦੇ ਵਿੱਚ ਇਹ ਤਾਕਤ ਇਕੱਠੀ ਕਰਦੇ ਆ, ਖੇਡ ਦਾ ਪ੍ਰਦਰਸ਼ਨ ਕਰਦੇ ਹਨ ਅਤੇ ਦੇਸ਼ ਦਾ ਨਾਂ ਜਿਹੜੇ ਆ ਦੁਨੀਆ ਲੈਵਲ 'ਤੇ, ਇੰਟਰਨੈਸ਼ਨਲ ਲੈਵਲ ਦੇ ਉੱਤੇ ਰੋਸ਼ਨ ਕਰਦੇ ਹਨ। ਅਤੇ ਇਹ ਖਿਡਾਰੀਆਂ ਨੂੰ ਜਿਹੜਾ ਐਪਰੀਸ਼ੀਏਸ਼ਨ ਅਵਾਰਡ ਜਿਹੜਾ ਸਰਕਾਰ ਵੱਲੋਂ ਜ਼ਰੂਰ ਮਿਲਣਾ ਚਾਹੀਦਾ ਹਰ ਇੱਕ ਖਿਡਾਰੀ ਨੂੰ ਜਿਹੜਾ ਨੈਸ਼ਨਲ ਜਾਂ ਇੰਟਰਨੈਸ਼ਨਲ ਖੇਡ ਕੇ ਆਇਆ। ਹਰ ਇੱਕ ਨਸ਼ਾ ਛਡਾਓ ਦੀ ਮੁਹਿੰਮ ਤੇ ਜ਼ਰੂਰ ਚਲਾ ਲਈ ਹੈ ਸਰਕਾਰ, ਲੇਕਿਨ ਖਿਡਾਰੀ ਬਚਾਓ ਦੀ ਮੁਹਿੰਮ ਉਹ ਵੀ ਚਲਾਉਣੀ ਬਹੁਤ ਜ਼ਰੂਰੀ ਆ, ਤਾਂ ਕਿ ਖਿਡਾਰੀ ਜਿਹੜੇ ਆ ਆਪਣੇ ਆਪਣੇ ਗੇਮ ਦੇ ਵਿੱਚ ਮਾਹਿਰਤ ਹਾਸਲ ਕਰਨ ਦੇ ਬਾਅਦ ਇੱਕ ਨਾਮ ਜ਼ਰੂਰ ਆਪਣਾ ਹਾਸਲ ਕਰਨ, ਨਾਮ ਜ਼ਰੂਰ ਰੋਸ਼ਨ ਕਰਨ ਆਪਣਾ ਤੇ ਆਪਣੇ ਪਰਿਵਾਰ।